ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਜਦੋਂ ਗੁਰਬਾਣੀ ਦੇ ਇਹ ਬਚਨ ਪੜ੍ਹਦੇ ਆਂ, ਇਹਦੇ ਸਹੀ ਅਰਥ ਪੜ੍ਹਨੇ ਹੋਣ ਨਾ, ਇਹ ਅਰਥ ਪੜ੍ਹਨ ਨੂੰ ਮਿਲਦੇ ਨੇ ਭਾਈ ਕਨ੍ਹਈਆ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ। ਇੱਕ ਨਗਰ ਵਿੱਚ ਗਏ, ਨਗਰ ਦੇ ਵਿੱਚ ਧਰਮਸ਼ਾਲ ਸੀ। ਉਸ ਧਰਮਸ਼ਾਲ ਦਾ ਜਿਹੜਾ ਮੁੱਖ ਸੇਵਾਦਾਰ ਆ, ਉਹ ਪਿੰਡ ਦੇ ਲੋਕਾਂ ਤੋਂ ਬੜਾ ਨਾਰਾਜ਼ ਸੀ। ਉਹਦੀ ਨਾਰਾਜ਼ਗੀ ਇੱਥੋਂ ਤੱਕ ਵੱਧ ਚੁੱਕੀ ਸੀ ਕਿ ਉਹ ਬਾਹਰੋਂ ਆਏ ਗਏ ਬੰਦਿਆਂ ਦੀ ਵੀ ਕਦਰ ਨਾ ਕਰੇ, ਉਹਨਾਂ ਨੂੰ ਵੀ ਟੁੱਟ ਟੁੱਟ ਪਵੇ। ਹੋਇਆ ਕੀ, ਇੱਕ ਦਿਨ ਜਦੋਂ ਭਾਈ ਕਨ੍ਹਈਆ ਜੀ ਇਹਦੇ ਕੋਲ ਪਹੁੰਚੇ ਨਾ, ਭਾਈ ਸਾਹਿਬ ਜੀ ਕਹਿਣ ਲੱਗੇ, ਜੀ ਅਸੀਂ ਰੁਕਣਾ ਆ। ਉਹਨੇ ਕਿਹਾ, ਇੱਥੇ ਕੋਈ ਟਿਕਾਣਾ ਨਹੀਂ ਹੈਗਾ, ਜਾ ਚਲਾ ਜਾ। ਉਹਨਾਂ ਕਿਹਾ, ਜੀ ਜੇ ਨਹੀਂ ਰੁਕਣ ਦੀ ਜਗ੍ਹਾ ਹੈ, ਸਾਨੂੰ ਖਾਣ ਵਾਸਤੇ ਪ੍ਰਸ਼ਾਦਾ ਮਿਲ ਸਕਦਾ? ਉਹਨੇ ਕਿਹਾ, ਇੱਥੇ ਕੋਈ ਪ੍ਰਸ਼ਾਦਾ ਨਹੀਂ ਹੈਗਾ, ਜਾ ਚਲਾ ਜਾ। ਜਦੋਂ ਇੰਨੀ ਗੱਲ ਕਹੀ, ਉਹਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਉਹ ਜਦੋਂ ਧੱਕੇ ਮਾਰ ਕੇ ਬਾਹਰ ਕੱਢੋ, ਫਿਰ ਵੀ ਕਹਿੰਦੇ ਚੱਲ ਚੰਗਾ, ਨਹੀਂ ਰੁਕਣ ਦੀ ਜਗ੍ਹਾ ਹੈ, ਨਹੀਂ ਕੁਝ ਪ੍ਰਸ਼ਾਦਾ ਪਾਣੀ ਛਕਣ ਨੂੰ ਹੈ, ਸਾਨੂੰ ਪਾਣੀ ਦੀ ਘੁੱਟ ਤੇ ਪਿਆ ਦੇ। ਉਹਨੇ ਕਿਹਾ, ਜਾ ਤੇਰੇ ਵਾਸਤੇ ਪਾਣੀ ਵੀ ਨਹੀਂ ਹੈ। ਜਦੋਂ ਰੌਲਾ ਥੋੜ੍ਹਾ ਜਿਹਾ ਪਿਆ, ਇੱਕ ਗੁਆਂਢ ਦੇ ਵਿੱਚ ਘਰ ਸੀ, ਉਸ ਮਾਤਾ ਨੇ ਆਪਣੇ ਘਰੋਂ ਪਾਣੀ ਲਿਆਂਦਾ, ਗਲਾਸ ਭਰ ਕੇ ਦਿੱਤਾ। ਕਹਿੰਦੇ, ਲੈ ਪੁੱਤਰ ਪੀ, ਐਵੇਂ ਤੂੰ ਕਿਉਂ ਉਹਦੇ ਨਾਲ ਖੈਂਬੜਦਾ ਪਿਆ ਆ? ਬਾਹਰ ਇੱਕ ਫਕੀਰ ਬੰਦਾ ਬੈਠਾ, ਉਹ ਕਹਿੰਦੇ, ਭਾਈ ਕਨ੍ਹਈਆ ਜੀ, ਤੁਹਾਡੇ ਚਿਹਰੇ ਤੋਂ ਪਤਾ ਲੱਗਦਾ ਤੁਸੀਂ ਰੱਬ ਦੇ ਰੰਗ ਰਤੜੇ ਹੋ, ਪਰ ਤੁਸੀਂ ਆਹ ਕੀ ਕਰਦੇ ਪਏ ਹੋ? ਇੱਕ ਪਾਣੀ ਦੀ ਘੁੱਟ ਪੀਣੀ ਹੈ, ਜ਼ਰੂਰੀ ਇਸ ਬੰਦੇ ਦੀਆਂ ਮਿੰਨਤਾਂ ਕਰਨੀਆਂ ਜਿਹੜਾ ਹੰਕਾਰਿਆ ਫਿਰਦਾ ਆ? ਕਹਿਣ ਲੱਗੇ, ਆ ਨਾਲ ਨਦੀ ਵਗਦੀ ਪਈ, ਇੱਥੋਂ ਪਾਣੀ ਪੀ ਲਵੋ, ਇੰਨੇ ਪਿੰਡ ਵਿੱਚ ਘਰ ਨੇ, ਉੱਥੋਂ ਪਾਣੀ ਮੰਗ ਲਓ, ਪਾਣੀ ਤਾਂ ਕੋਈ ਵੀ ਪਿਆ ਦੇਗਾ, ਤੁਸੀਂ ਕਿਉਂ ਇਹਨਾਂ ਦੀਆਂ ਮਿੰਨਤਾਂ ਕਰਦੇ ਪਏ ਹੋ? ਭਾਈ ਕਨ੍ਹਈਆ ਜੀ ਕਹਿਣ ਲੱਗੇ, ਗੱਲ ਇਹ ਨਹੀਂ ਹੈ ਕਿ ਇਹਨੇ ਪਾਣੀ ਨਹੀਂ ਦਿੱਤਾ, ਇਹਨੇ ਪ੍ਰਸ਼ਾਦਾ ਨਹੀਂ ਦਿੱਤਾ, ਇਹਨੇ ਰੁਕਣ ਦੀ ਜਗ੍ਹਾ ਨਹੀਂ ਦਿੱਤੀ। ਗੱਲ ਇਹ ਹੈ ਕਿ ਇਸ ਬੰਦੇ ਦੇ ਅੰਦਰ ਵੈਰ ਈਰਖਾ ਇੰਨੀ ਪ੍ਰਬਲ ਹੋ ਚੁੱਕੀ ਹੈ, ਇਹਨੂੰ ਇਹ ਨਹੀਂ ਪਤਾ ਲੱਗਦਾ ਪਿਆ ਮੈਂ ਗਲਤ ਕੀ ਕਰਦਾ ਪਿਆ ਤੇ ਮੈਂ ਠੀਕ ਕੀ ਕਰਦਾ ਪਿਆ ਹਾਂ। ਕਹਿੰਦੇ ਹੁਣ ਇਹਦਾ ਜਿਹੜਾ ਅੰਦਰ ਲੱਗਾ ਹੋਇਆ ਰੋਗ ਹੈ, ਉਹ ਰੱਬ ਸਾਨੂੰ ਵਿਖਾਉਂਦਾ ਪਿਆ ਆ, ਤੇ ਇਹਨੇ ਸਾਨੂੰ ਧੱਕੇ ਮਾਰੇ ਨੇ, ਤੇ ਜੇ ਕੋਈ ਰੱਬ ਦੇ ਪਿਆਰੇ ਨੂੰ ਧੱਕੇ ਮਾਰੇ, ਫਿਰ ਉਹਨੂੰ ਦਰਗਾਹ ਦੇ ਵਿੱਚ ਵੀ ਧੱਕੇ ਪੈਂਦੇ ਨੇ। ਕਹਿੰਦੇ ਅਸੀਂ ਪਾਣੀ ਇਹਦੇ ਤੋਂ ਤਾਂ ਮੰਗਦੇ ਸਾਂ, ਉਹ ਭਲਿਆ ਪਾਣੀ ਦੀ ਘੁੱਟ ਪਿਆ ਦੇ, ਜੇ ਪਾਣੀ ਦੀ ਘੁੱਟ ਪਿਆ ਦੇਗਾ ਤਾਂ ਰੱਬ ਦੇ ਘਰੇ ਜਿਹੜੇ ਤੈਨੂੰ ਧੱਕੇ ਪੈਣੇ ਨੇ, ਉਹ ਤੇਰੇ ਧੱਕੇ ਬਖਸ਼ੇ ਜਾਣਗੇ। ਜਦੋਂ ਇੰਨੀ ਗੱਲ ਸੁਣੀ ਉਸ ਫਕੀਰ ਨੇ, ਚਰਨਾਂ ਤੇ ਢਹਿ ਪਿਆ। ਕਹਿੰਦੇ, ਜੀ ਅਸੀਂ ਨਹੀਂ ਤੁਹਾਡੇ ਵਾਂਗੂ ਸੋਚ ਸਕਦੇ। ਇਹ ਗੱਲ ਜਦੋਂ ਉਸ ਧਰਮਸ਼ਾਲਾ ਦੇ ਸੇਵਾਦਾਰ ਨੂੰ ਪਤਾ ਲੱਗੀ, ਉਹਨੇ ਵੀ ਆਣ ਕੇ ਕਹਿੰਦੇ ਮਾਫੀ ਮੰਗੀ। ਕਹਾਣੀ ਇਹ ਹੈ, ਰੱਬ ਦਾ ਪਿਆਰਾ ਕਿਸੇ ਡੁੱਬਦੇ ਨੂੰ ਡੁੱਬਦਾ ਨਹੀਂ ਛੱਡ ਸਕਦਾ। ਉਹ ਚਾਹੁੰਦਾ ਕਿਸੇ ਨਾ ਕਿਸੇ, ਕਿਸੇ ਨਾ ਕਿਸੇ ਤਰੀਕੇ ਨਾਲ ਇਹ ਬਖਸ਼ਿਆ ਜਾਵੇ, ਇਹਦਾ ਪਾਰ ਉਤਾਰਾ ਕੀਤਾ ਜਾਏ।